ਅੱਜ ਦੀ ਮੀਟਿੰਗ ਸੀ ਇਹਨਾਂ ਦੀ ਕੋਈ ਅਲਾਉਂਸਸ ਵਗੈਰਾ ਹੁੰਦੇ ਆ, ਉਹ ਉਹਨਾਂ ਦੀ ਡਿਮਾਂਡ ਸੀਗੀ।
ਅੱਛਾ ਜੀ।
ਉਹ ਉਹਦੇ ਤੇ ਆਲਰੇਡੀ ਪਹਿਲਾਂ ਫਾਈਨੈਂਸ ਡਿਪਾਰਟਮੈਂਟ ਨੂੰ ਲਿਖਿਆ ਗਿਆ ਸੀ, ਲੇਕਿਨ ਵਿੱਚ ਕਿਉਂਕਿ ਲੰਬੇ ਅਰਸੇ ਵਿੱਚ ਇਲੈਕਸ਼ਨ ਕੋਡ ਆ ਗਿਆ ਤੇ ਉਹ ਡਿਲੇ ਹੋ ਗਈ ਥੋੜ੍ਹੀ ਜਿਹੀ।
ਲਿਖਿਆ ਗਿਆ ਜੀ। ਜੀ ਅੱਛਾ।
ਔਰ ਅਸੀਂ ਕਹਿ ਤਾ ਵੀ ਜਿੱਦਾਂ ਹੀ ਆ ਆਪਾਂ ਜਲੰਧਰ ਦੇ ਇਲੈਕਸ਼ਨ ਤੋਂ ਫ੍ਰੀ ਹੁੰਦੇ ਆ, ਫਾਈਨੈਂਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉੱਥੇ ਅਸੀਂ ਇਹਨਾਂ ਨਾਲ ਚਰਚਾ ਕਰਕੇ ਜੋ ਗੌਰਮੈਂਟ ਦੀ ਪਾਲਿਸੀ ਦੇ ਅਧੀਨ ਹੋ ਸਕਦਾ, ਜੋ ਬੈਸਟ ਅਸੀਂ ਕਰ ਸਕਦੇ ਇਹਨਾਂ ਲਈ ਜ਼ਰੂਰ ਕਰਾਂਗੇ।
ਇਹ ਸਰ ਇਕੱਲੇ ਸੈਨੀਟੇਸ਼ਨ ਡਿਪਾਰਟਮੈਂਟ ਹੈ ਜਾਂ ਸਾਰੇ?
ਇਹ ਪਬਲਿਕ ਹੈਲਥ ਦਾ ਡਿਪਾਰਟਮੈਂਟ ਹੈ।
ਪਬਲਿਕ ਹੈਲਥ ਦਾ ਜੀ।
ਹਾਂ, ਪਬਲਿਕ ਹੈਲਥ ਦੇ ਵਿੱਚ ਇਹ ਬੀ ਆਰ ਸੀਜ਼ ਨੇ।
ਅੱਛਾ ਜੀ, ਠੀਕ ਹੈ ਜੀ। ਹੋਰ ਸਰ ਕੋਈ ਹੜ੍ਹਾਂ ਹੁੜ੍ਹਾਂ ਦੀ ਤਿਆਰੀ ਸੰਬੰਧੀ ਕੋਈ ਹੋਰ?
ਦੇਖੋ, ਹੜ੍ਹਾਂ ਦੀ ਤਿਆਰੀ ਲਈ ਅਸੀਂ ਆਲਰੇਡੀ ਜਿਹੜਾ ਸਾਡਾ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ ਹੈ, ਉਹ ਸਾਰਿਆਂ ਨੂੰ ਜਿੱਦਾਂ ਜਿੱਦਾਂ ਹਲਕਾ ਵਾਈਜ਼ ਦੇਖਦਾ ਔਰ ਉਹਨੇ ਫੰਡਸ ਜਾਰੀ ਕਰ ਦਿੰਦਾ ਪਹਿਲਾਂ, ਜਿੱਥੇ ਕੋਈ ਬੰਨ੍ਹ ਲੱਗਣ ਵਾਲਾ ਕਿਤੇ ਹੈਗਾ।
ਮਾਲ ਮਹਿਕਮੇ ਦੀ ਵੀ ਤਿਆਰੀ ਹੋ ਰਹੀ ਜੀ? ਹਾਂਜੀ ਹਾਂਜੀ ਜਾਰੀ ਕਰ
ਤੇ ਲੋਕਲ ਲੈਵਲ ਤੇ ਡੈਫੀਨੇਟਲੀ ਜਿਹੜੇ ਉੱਥੇ ਲੀਡਰਸ ਬੈਠੇ ਆ, ਐਮ ਐਲ ਏ ਬੈਠੇ ਆ ਜਾਂ ਪੰਚਾਇਤਾਂ ਬੈਠੀਆਂ, ਜਦੋਂ ਨੌਲੇਜ 'ਚ ਲੈ ਕੇ ਆਉਂਦੇ, ਉਹ ਗੌਰਮੈਂਟ ਵੱਲੋਂ ਪੂਰੀ ਤਿਆਰੀ।
ਠੀਕ ਹੈ ਜੀ। ਅੱਛਾ, ਮਤਲਬ ਵਿਭਾਗੀ ਤੌਰ 'ਤੇ ਹਦਾਇਤਾਂ ਕਰ ਦਿੱਤੀਆਂ ਗਈਆਂ,
ਬਿਲਕੁਲ ਹਦਾਇਤਾਂ ਕਰਦੇ ਈਵਨ then ਕਿ ਗੌਰਮੈਂਟ ਜਿੱਥੇ ਸਾਡੇ ਕੋਲ ਕਿਸੇ ਨੇ ਫੰਡਸ ਮੰਗੇ, ਫੰਡ ਵੀ ਭੇਜਦੇ।
ਉੱਥੇ ਜਾ ਰਿਹਾ ਹੈਗਾ ਜੀ।
ਹਾਂਜੀ ਹਾਂਜੀ।
ਆਪਣੇ ਇਲਾਕੇ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਜੀ?
ਮੈਂ ਮੈਂ ਆਪਣੇ ਇਲਾਕੇ ਦੇ, ਮੈਂ ਤਾਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਜਿੱਥੇ ਵੀ ਕਿਤੇ ਲੋੜ ਪਈ ਹੈ, ਗੌਰਮੈਂਟ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਸਖਤ ਹਦਾਇਤ ਹੈ ਵੀ ਇਹਨੂੰ ਆਪਾਂ ਕਿਤੇ ਵੀ ਜਿਹੜਾ ਕੰਮ ਹੋਣ ਵਾਲਾ, ਜਿਹ 'ਚ ਏਰੀਆ ਸਾਨੂੰ ਪਤਾ ਵੀ ਇੱਥੇ ਫਲੱਡ ਆ ਸਕਦਾ, ਉਹਨੂੰ ਅਸੀਂ ਪੂਰਾ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪੰਜਾਬ ਦੀ ਗੱਲ ਹੈ। ਠੀਕ ਹੈ ਜੀ। ਪੂਰੀ ਪੂਰੀ ਕਰ ਠੀਕ ਹੈ।
ਜਿਹੜੀ ਤਹਿਬਜ਼ਾਰੀ ਹੋ ਰਹੀ ਹੈ ਜੀ, ਉਹ ਸ਼ਿਕਾਇਤ ਦੇ ਆਧਾਰ ਤੇ ਹੋ ਰਹੀ ਹੈ, ਸਿੱਧੀ ਕਾਰਵਾਈ ਨਹੀਂ ਹੋ ਰਹੀ।
ਹੋਰ
ਇਹਦੇ ਬਾਰੇ ਦੱਸੋ ਜੀ।
ਇਹ ਕਾਹਦੀ ਜੀ?
ਤਹਿਬਜ਼ਾਰੀ ਜਿਹੜੇ ਅਵੈਧ ਕਬਜ਼ੇ ਹੈਗੇ ਆ, ਸਿੱਧੀ ਕਾਰਵਾਈ ਨਹੀਂ, ਸ਼ਿਕਾਇਤ ਦੇ ਆਧਾਰ ਤੇ ਹੋ ਰਹੀ ਆ।
ਦੇਖੋ, ਇਹ ਇਹ ਤੁਹਾਨੂੰ ਦੇਖੋ ਤੁਹਾਡੇ ਮੇਰੀ ਮੈਨੂੰ ਇਹ ਜਿਹੜੀ ਹੈਗੀ ਆ ਲੋਕਲ ਲੈਵਲ ਦੇ ਉੱਤੇ ਤੁਹਾਡੇ ਕੋਲ ਤੇ ਕਾਰਪੋਰੇਸ਼ਨ ਹੈ ਤੇ ਮੇਅਰ ਸਾਹਿਬ ਹੋਊਗੇ, ਕੌਂਸਲਰ ਸਾਹਿਬਾਨ ਹੈ
ਜਦੋਂ ਅਫਸਰ ਨੂੰ ਕਹਿੰਦੇ ਹਾਂ ਅਸੀਂ, ਉਹ ਕਹਿੰਦੇ
ਸਰ ਜਿਹੜਾ ਤੁਹਾਡਾ
ਜੀ।
ਸ਼ਿਕਾਇਤ ਲਿਆਓ, ਜਦ ਕਿ ਕਾਫੀ ਤਹਿਬਜ਼ਾਰੀ ਕਬਜ਼ੇ ਹੋਏ ਆ।
ਜਿਹੜਾ ਤੁਹਾਡਾ
ਨਹੀਂ, ਉਹਨੂੰ ਰੋਕਣਾ ਚਾਹੀਦਾ। ਮੈਂ ਤੁਹਾਨੂੰ ਕਿਹਾ ਕਾਰਪੋਰੇਸ਼ਨ ਦੇ ਨੌਲੇਜ ਆਪਾਂ ਲੈ ਕੇ ਆਉਂਦੇ ਜਿੰਨੇ ਆਫੀਸਰ ਸਾਹਿਬਾਨ ਹੈ। ਡੈਫੀਨੇਟਲੀ ਵੀ ਆਪਾਂ ਜਿੱਥੇ ਪ੍ਰੈਸ ਨੂੰ ਗੱਲ ਕਰ ਰਹੀ ਹੈ ਤੇ ਜਿਹੜੇ ਤੁਹਾਡੇ ਲੋਕਲ ਲੀਡਰ ਉਹ ਵੀ ਇੱਥੇ ਗੱਲ ਕਰਦੇ ਹੋਊਗੇ।
ਜਿਹੜਾ ਸਰ ਤੁਹਾਡਾ ਐਨ ਓ ਸੀ ਵਾਲਾ ਮਾਮਲਾ ਸੀਗਾ, ਉਹ ਹੁਣ ਕਿੱਥੇ ਤੱਕ ਪਹੁੰਚਿਆ ਜੀ?
ਹਾਂਜੀ,
ਤੁਸੀਂ ਪਿੱਛੇ ਜਿਹੇ ਗਏ ਸੀ ਨਾ ਵੀ ਐਨ ਓ ਸੀ ਬਾਰੇ ਸਰਕਾਰ ਵਿਚਾਰ ਕਰ।
ਐਨ ਓ ਸੀ ਦਾ।
ਐਨ ਓ ਸੀ ਦਾ ਮੈਟਰ ਜਿਹੜਾ ਹੈ, ਦੇਖੋ ਐਨ ਓ ਸੀ ਦੇ ਮੈਟਰ ਗਵਰਨਮੈਂਟ ਨੇ ਤਾਂ ਬਿਲਕੁਲ ਉਹ ਤੇ ਕਹਿਤਾ ਸੀ ਵੀ ਜਿਹੜੀ ਰਜਿਸਟਰੀ ਵਿੱਚ ਐਨਓਸੀ ਅੜਚਨ ਜਿਹੜੀ ਆਪਾਂ ਮ- ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀ, ਪਰ ਉਹਦੇ ਵਿੱਚ ਜਿਹੜੀ ਲੀਗਲ ਡਿਪਾਰਟਮੈਂਟ ਆ, ਖਾਸ ਤੌਰ ਤੇ ਹਾਈ ਕੋਰਟ ਦੀ ਜਿਹੜੀ ਹਦਾਇਤ ਆ, ਉਹਦੇ ਲਈ ਸਾਨੂੰ ਕੋਈ ਨਾ ਕੋਈ ਕਾਨੂੰਨ ਸ਼ਾਇਦ ਬਣਾਉਣਾ ਪਵੇ ਜਾਂ ਉਹਨੂੰ ਹਟਾਉਣ ਲਈ ਹੋਰ ਕੋਈ ਉਪਰਾਲਾ ਕਰਨਾ ਪਵੇ, ਕਿਉਂਕਿ ਹਾਈ ਕੋਰਟ ਜਿਹੜਾ ਇਹਦੀ ਇਜਾਜ਼ਤ ਨਹੀਂ ਦੇ ਰਿਹਾ।
ਜੀ ਜੀ ਮਤਲਬ ਸਰਕਾਰ ਸ- ਸਰਕਾਰ ਇਹਦੇ ਬਾਰੇ ਗੰਭੀਰ ਹੈ ਜੀ?
ਸਰ, ਜਦੋਂ ਤਹਿ ਬਜ਼ਾਰੀ ਬਾਰੇ ਆਪਣੇ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਤੇ ਉਹ ਕੀ ਕਹਿੰਦੇ ਆ, ਉਹਨਾਂ ਦਾ ਕੀ ਕਹਿਣਾ ਅਫਸਰਾਂ ਦਾ ਕਿ ਹਾਂ ਵੀ ਮੀਡੀਆ ਦਾ ਵਿੱਚ ਕੀ ਰੋਲ, ਮੀਡੀਆ ਨੂੰ ਕੀ ਬੈਨੀਫਿਟ ਆ?
ਜੀ ਦੇਖੋ, ਇਹ ਡੈਫੀਨੇਟਲੀ ਤੁਹਾਨੂੰ ਨਾ ਇਸ ਗੱਲ ਨੂੰ ਪ੍ਰੈਸ ਨੂੰ ਲੋਕਲ ਬਾਡੀ ਮੰਤਰੀ ਸਾਹਿਬ ਦੇ ਨੌਲੇਜ।
ਤੁਹਾਡੇ।